ਅੱਜ ਐਮਐਲਏ ਸਾਹਿਬ ਤੁਹਾਡੇ ਪਿੰਡ ਵੀ ਪਹੁੰਚੇ ਹਨ। ਸਰਕਾਰ ਦਾ ਇਹ ਵੀ ਇੱਕ ਤੁਹਾਡੇ ਨਾਲ ਵਾਅਦਾ ਸੀ ਕਿ ਅਸੀਂ ਨਸ਼ੇ ਪੰਜਾਬ ਵਿੱਚੋਂ ਖਤਮ ਕਰਨੇ ਹਨ ਤੇ ਹੋ ਰਹੇ ਹਨ, ਪਰ ਇਹ ਨਸ਼ੇ ਇੱਕ ਤੁਹਾਡੀ ਵੀ ਟੀਮ ਵਰਕ ਕਰਕੇ ਇਹ ਨਸ਼ੇ ਬੰਦ ਹੋ ਸਕਦੇ ਹਨ। ਐਮਐਲਏ ਸਾਹਿਬ ਨੂੰ ਜਾਂ ਪੁਲਿਸ ਵਾਲਿਆਂ ਨੂੰ ਉਹ ਸੁਣਾ ਨਹੀਂ ਆਉਣਾ ਵੀ ਕੌਣ ਨਸ਼ੇ ਤੁਹਾਡੇ ਪਿੰਡ ਵੇਚਦਾ। ਪਿੰਡ ਮੋਕਲ ਦੀ ਗੱਲ ਆਪਾਂ ਕਰਦੇ ਹਾਂ, ਇਹ ਤੁਸੀਂ ਦੱਸੋਗੇ ਕਿ ਫਲਾਣਾ ਬੰਦਾ ਵੇਚਦਾ, ਫਲਾਣਾ ਬੰਦਾ ਖਾਂਦਾ। ਟੀਮ ਬਣ ਕੇ ਕੰਮ ਕਰੀਏ। ਜੇ ਤੁਸੀਂ ਦੱਸੋਗੇ ਤਾਂ ਉਹ ਬੰਦੇ ਨੂੰ ਨੱਥ ਪਊਗੀ। ਇੱਕ ਬੰਦਾ ਫੜਾ ਦਿਓ, ਬਾਕੀ ਪਿੰਡ ਸਾਰਾ ਉਹ ਹੀ ਸੁਧਰ ਜਾਣਾ। ਜੇ ਕੋਈ ਤੁਹਾਡੇ ਪਿੰਡ ਵੇਚਦਾ, ਮੈਂ ਇਹ ਨਹੀਂ ਆਂਦਾ ਵੀ ਕਿਸੇ ਨੂੰ ਨਜਾਇਜ਼ ਫੜਾਓ, ਜੇ ਕੋਈ ਵੇਚਦਾ। ਤੇ ਦੂਜੀ ਗੱਲ ਇਹ, ਜੇ ਕੋਈ ਨਸ਼ਾ ਕਰਦਾ, ਇਹਨਾਂ ਨੂੰ ਦੱਸੋ, ਇਹ ਉਹਦਾ ਫ੍ਰੀ ਇਲਾਜ ਕਰਾਉਣਗੇ। ਇਹ ਨਹੀਂ ਗੱਲ, ਉਹ ਨਸ਼ਿਆਂ ਤੋਂ ਹਟ ਸਕਦਾ ਵਾ ਜੇ ਆਪਾਂ ਕੋਸ਼ਿਸ਼ ਕਰੀਏ। ਇਹ ਤੁਹਾਡੀ ਵੀ ਡਿਊਟੀ ਬਣਦੀ ਆ। ਬਾਕੀ ਰਹੀ ਗੱਲ ਸਰਕਾਰ ਦੀ, ਸਰਕਾਰ
ਹਰ ਪਿੰਡ ਦੇ ਵਿੱਚ, ਹਰ ਗਲੀ ਦੇ ਵਿੱਚ ਨਸ਼ਾ ਜਿਹੜਾ ਚੱਲ ਰਿਹਾ, ਅਸੀਂ ਸਾਰੇ ਜਾਣਦੇ ਹਾਂ। ਸੋ ਸਾਨੂੰ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ। ਵੇਖੋ, ਜਿਹੜਾ ਬੱਚਾ ਨਸ਼ਾ ਕਰ ਰਿਹਾ, ਉਹ ਸਾਡਾ ਹੀ ਭੈਣ ਭਰਾ ਵਾ, ਸਾਡੇ ਪਿੰਡ ਦਾ ਵਾ ਜਾਂ ਸਾਡੇ ਗੁਆਂਢ ਦਾ, ਲੇਕਿਨ ਹੈ ਸਾਡਾ। ਸਾਰੇ ਜਾਣੇ ਕੋਸ਼ਿਸ਼ ਕਰੀਏ ਕਿ ਨਸ਼ਾ ਮੁਕਤ ਪੰਜਾਬ ਹੋਵੇ, ਤੇ ਨਸ਼ਾ ਮੁਕਤ ਪੰਜਾਬ ਹੋਵੇ ਤਾਂ ਤਰੱਕੀ ਦੀ ਲੀਹ ਤੇ ਚੜ੍ਹੇਗਾ, ਕਿਉਂਕਿ ਪੰਜਾਬ ਤਰੱਕੀ ਦੀ ਲੀਹ ਤੋਂ ਕਾਫੀ ਲੱਥ ਚੁੱਕਾ ਪਹਿਲਾਂ, ਤੁਸੀਂ ਸਾਰੇ ਜਾਣਦੇ ਹੋ।
ਉਹ ਬੰਦ ਕਰਨੇ ਆ ਔਰ ਤੁਸੀਂ ਦੱਸਣਾ ਹੈ ਕਿ ਕੌਣ ਨਸ਼ੇ ਵੇਚਦਾ ਔਰ ਨਸ਼ੇ ਕੌਣ ਕਰਦਾ ਹੈ, ਪਰ ਇਹ ਤੁਸੀਂ ਕਿਸੇ ਨੂੰ ਨਹੀਂ ਦੱਸਣਾ। ਇਹ ਸਿਰਫ ਇੱਕੋ ਨੰਬਰ ਤੇ ਦੱਸਣਾ ਆ। ਉਹ ਨੰਬਰ ਅਸੀਂ ਤੁਹਾਡੇ ਜਿਹੜਾ ਆ ਪਿੰਡ ਦੇ ਵਿੱਚ, ਗਲੀਆਂ ਦੇ ਵਿੱਚ ਪੋਸਟਰ ਦੇ, ਔਰ ਉਸ ਨੰਬਰ ਦੇ ਉੱਤੇ ਤੁਸੀਂ WhatsApp message ਕਰਨਾ ਹੈ ਕਿ ਫਲਾਣੇ ਪਿੰਡ ਦਾ ਜਾਂ ਸਾਡੇ ਪਿੰਡ ਦਾ ਇਹਦਾ ਇਲਾਜ ਕਰਾਓ, ਤੇ ਨਾਲ ਹੀ ਉਹ ਮੈਸੇਜ ਡਿਲੀਟ ਕਰ ਦੋ, ਕੰਮ ਨਿਬੜ ਜਾਣਾ, ਖਤਮ ਹੋ ਜਾਣਾ। ਜਦੋਂ ਘਰ ਵਾਲਾ ਮੈਸੇਜ ਚੈੱਕ ਕਰੂਗਾ ਵੀ ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਤੋ ਤੁਹਾਡੀ ਦਿੱਤੀ ਹੋਈ ਜਾਣਕਾਰੀ ਇੰਨੀ ਕੁ ਜ਼ਿਆਦਾ ਗੋਪਨੀय ਰੱਖੀ ਜਾਏਗੀ, ਕਿਸੇ ਨੂੰ ਇਹ ਨਹੀਂ ਪਤਾ ਲੱਗੇਗਾ ਕਿ ਕਿਸ ਬੰਦੇ ਨੇ ਕਿਸ ਖਿਲਾਫ ਜਿਹੜਾ ਮੈਸੇਜ ਆ ਉਹ ਭੇਜਿਆ। ਚਾਹੇ ਤਾਂ ਮੇਰੇ ਖਿਲਾਫ ਹੀ ਭੇਜ ਦੋ, ਮੈਨੂੰ ਨਹੀਂ ਪਤਾ ਲੱਗਣਾ ਕਿ ਕਿਹੜੇ ਬੰਦੇ ਨੇ ਮੈਸੇਜ ਜਿਹੜਾ ਭੇਜਿਆ। ਤੋ ਭਗਵੰਤ ਸਿੰਘ ਮਾਨ ਜੀ ਸਾਡੇ ਸੀਐਮ ਸਾਹਿਬ ਨੇ ਔਰ ਅਰਵਿੰਦ ਕੇਜਰੀਵਾਲ ਜੀ ਨੇ ਇਹ ਜਿਹੜਾ ਸੋਚ ਰੱਖੀ ਆ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਹੈ ਖਤਮ ਕਰੀਏ, ਫਿਰ ਸਾਡੇ ਘਰਾਂ ਦੇ ਵਿੱਚ ਗਰੀਬੀ ਹੋਰ ਵਧੇਗੀ, ਨੁਕਸਾਨ ਹੋਏਗਾ। ਆਪਾਂ ਇਸੇ ਕਰਕੇ ਤੁਹਾਡੇ ਲਈ ਇਹ ਸਾਰਾ ਕੁਝ ਲੈ ਕੇ ਆਏ ਹਾਂ। ਔਰ ਬੀਬੀਆਂ ਭੈਣਾਂ ਦਾ ਕਿਰਾਇਆ ਕੋਈ ਨਹੀਂ ਲੱਗਦਾ, ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਉਹਨਾਂ ਨੂੰ ਪੈਨਸ਼ਨਾਂ ਮਿਲਦੀਆਂ, ਜਿਨ੍ਹਾਂ ਦੇ ਕਮ ਸੇ ਕਮ ਜਦੋਂ ਟੈਂਕੀ ਭਰ ਜਾਂਦੀ ਉਦੋਂ ਬੰਦ ਕਰ ਦਿਓ, ਨਹੀਂ ਤਾਂ ਪੰਜ ਸੌ ਰੁਪਏ ਦੀ ਇੱਕ ਡਿਵਾਈਸ ਆਉਂਦੀ ਆ, ਉਹ ਲਗਾ ਲਓ। ਮੋਟਰ ਦਾ ਸਵਿੱਚ ਦੱਬਣ ਦੀ ਲੋੜ ਨਹੀਂ ਤੁਹਾਨੂੰ, ਆਪਣੇ ਆਪ ਹੀ ਜਦੋਂ ਟੈਂਕੀ ਖਾਲੀ ਹੋ ਗਈ ਉਹਨੇ ਮੋਟਰ ਨੇ ਚੱਲ ਪੈਣਾ ਤੇ ਜਦੋਂ ਟੈਂਕੀ ਭਰ ਗਈ ਤਾਂ ਉਹਨੇ ਆਪਣੇ ਆਪ ਬੰਦ ਹੋ ਜਾਣਾ। ਇੱਕ ਬੂੰਦ ਜਿਹੜੀ ਪਾਣੀ ਜਿਹੜੀ ਆ ਉਹ ਛੱਪੜ ਦੇ ਵਿੱਚ ਨਹੀਂ ਜਾਣੀ। ਉਹ ਨਲਕਿਆਂ ਦਾ ਟਾਈਮ ਹੁੰਦਾ ਸੀ, ਛੱਪੜਾਂ 'ਚ ਪਾਣੀ ਨਹੀਂ ਹੁੰਦਾ, ਹੁਣ ਛੱਪੜਾਂ 'ਚ ਇੰਨਾ ਪਾਣੀ ਕਿੱਥੋਂ ਆ ਗਿਆ, ਉੱਪਰੋਂ ਤੇ ਆਇਆ ਹੀ ਨਹੀਂ। ਤੇ
ਬੋਲੇ ਸੋ ਨਿਹਾਲ।
ਮੋਕਲ ਪਿੰਡ ਪਹੁੰਚੇ ਔਰ ਪਿੰਡ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਜਾਗਰਤੀ ਪੈਦਾ ਕਰਨ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਸੀ ਐਮ ਪੰਜਾਬ ਵੱਲੋਂ ਜੋ ਹਿਦਾਇਤਾਂ ਨੇ ਉਸ ਮੁਤਾਬਿਕ, ਔਰ ਅਸੀਂ ਦੇਖ ਰਹੇ ਹਾਂ ਕਿ ਪਿੰਡਾਂ ਦੇ ਵਿੱਚ ਬਹੁਤ ਅੱਛਾ ਰੁਝਾਨ ਆ ਇਸ ਚੀਜ਼ ਨੂੰ ਲੈ ਕੇ ਔਰ ਪਿੰਡਾਂ ਦੇ ਵਿੱਚ ਨਸ਼ਾ ਜਿਹੜਾ ਆ ਉਹ ਖਤਮ ਹੋ ਰਿਹਾ ਆ। ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਆ ਜਾਣ ਕੇ, ਮੈਨੂੰ ਇੱਥੋਂ ਹੁਣੇ ਕਿਹਾ ਗਿਆ ਹੈ ਕਿ ਸਾਡੇ ਇਸ ਪਿੰਡ ਦੇ ਵਿੱਚ ਜਿਹੜਾ ਨਸ਼ਾ ਆ ਅੱਗੇ ਨਾਲੋਂ ਕਾਫੀ ਘਟਿਆ ਆ, ਜੋ ਕਿ ਬਹੁਤ ਵਧੀਆ ਗੱਲ ਹੈ। ਔਰ ਇਸ ਮੈਸੇਜ ਦੇ ਅਸੀਂ ਜੋ ਸਰਕਾਰ ਵੱਲੋਂ ਇੱਕ WhatsApp number ਦਿੱਤਾ ਗਿਆ ਮੈਸੇਜ ਕਰਨ ਵਾਸਤੇ, ਤਾਂ ਕਿ ਉਸ ਬੰਦੇ ਬਾਰੇ ਜਾਣਕਾਰੀ ਮਿਲ ਸਕੇ ਜਿਹੜਾ ਨਸ਼ੇ ਵੇਚਦਾ ਹੈ, ਤਾਂ ਉੱਤੇ ਕਾਰਵਾਈ ਹੋ ਸਕੇ। ਤੋ ਉਸ ਵਾਸਤੇ ਅਸੀਂ ਲੱਗੇ ਹੋਏ ਆ। ਇਸੇ ਸਿਲਸਿਲੇ 'ਚ ਹੀ ਅਸੀਂ ਹੁਣ ਅੱਗੇ ਦੇ ਪਿੰਡ ਢਪਈ ਜਾ ਰਹੇ ਹਾਂ ਔਰ ਆਪਣਾ ਜੋ ਕੰਮ ਹੈ ਸਰਕਾਰ ਵੱਲੋਂ ਦਿੱਤਾ ਆ ਉਹਨੂੰ ਨਿਭਾ ਰਹੇ ਹਾਂ। Thank you.